ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੇ ਕਿਸਾਨ ਵੀਰ ਆਪਣੇ ਹੱਕ ਲੈਣ ਲਈ ਦਿੱਲੀ ਵੱਲ ਰਵਾਨਾ ਹੋਏ ਨੇ, ਮੈਂ ਜਿਹੜੀ ਚਾਹੇ ਹਰਿਆਣੇ ਦੀ ਪੁਲਿਸ ਹੈ, ਚਾਹੇ ਸੈਂਟਰ ਦੀਆਂ ਫੋਰਸਸ ਹੈ, ਜਿਨ੍ਹਾਂ ਨੇ ਰਾਹ ਦੇ ਵਿੱਚ ਬੈਰੀਗੇਡ ਲਾਏ ਨੇ, ਅਥਰੂ ਗੈਸ ਦੇ ਗੋਲੇ ਸਿੱਟ ਰਹੇ ਹੈ, ਉਹਨਾਂ ਉੱਤੇ ਕਿੱਲਾ ਰਾਹ 'ਚ ਉਹਨੂੰ ਰੋਕਣ ਵਾਸਤੇ ਕਿੱਲ ਗੱਡੇ ਹੋਏ ਨੇ, ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਤੇ ਮੈਂ ਆਪਣੇ ਕਿਸਾਨ ਹੋਣ ਦੇ ਨਾਤੇ ਆਪਣੇ ਕਿਸਾਨ ਵੀਰਾਂ ਨਾਲ ਖੜ੍ਹਾ। ਤੇ ਅੱਜ ਅਸੀਂ ਸਾਡੇ ਪਿੰਡ ਮੋਫਰ ਵਿਖੇ ਅਸੀਂ ਇੱਕ ਮੀਟਿੰਗ ਕੀਤੀ ਹੈ ਸਾਰੇ ਕਿਸਾਨ ਮਜ਼ਦੂਰ ਭਰਾਵਾਂ ਨੇ, ਤੇ ਇੱਕ ਜਥਾ ਅੱਜ ਅਸੀਂ ਦਿੱਲੀ ਵੱਲ ਰਵਾਨਾ ਕਰ ਰਹੇ ਹਾਂ। ਸਾਡੇ ਨਾਲ ਸਾਰੇ ਸਾਡੇ ਪਿੰਡ ਵਾਸੀ ਨੇ, ਤੇ ਅਸੀਂ ਕੁਝ ਰਾਸ਼ਨ, ਭਾਂਡੇ, ਜਿਵੇਂ ਆਪਾਂ ਕਹਿ ਸਕਦੇ ਹਾਂ ਬਿਸਤਰੇ, ਟੈਂਟ ਦਾ ਸਮਾਨ, ਅਸੀਂ ਆਪਣਾ ਸਮਾਨ ਲੈ ਕੇ ਆਹ ਟਰੈਕਟਰ ਟਰਾਲੀ ਸ਼ਾਮ ਨੂੰ ਰਵਾਨਾ ਕਰਾਂਗੇ। ਤੇ ਜਿਹੜੇ ਕਿਸਾਨ, ਮੈਂ ਆਪਣੇ ਵੱਲੋਂ ਕਿਸਾਨ ਹੋਣ ਦੇ ਨਾਤੇ ਕਿਸਾਨ ਭਰਾਵਾਂ ਨੂੰ, ਸਾਰੇ ਇਲਾਕੇ ਦੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ, ਅੱਜ ਸਮਾਂ ਹੈ, ਕਿਸਾਨਾਂ ਦੇ ਨਾਲ ਖੜੋ। ਜੋ ਸੈਂਟਰ ਸਰਕਾਰ ਨੇ ਆਪਾਂ ਨੂੰ MSP ਲਾਗੂ ਨਹੀਂ ਕੀਤੀ, ਸਵਾਮੀਨਾਥਨ ਰਿਪੋਰਟ ਜਿਹੜੀ ਉਹਨਾਂ ਨੇ ਵਾਅਦਾ ਕੀਤਾ ਸੀ ਉਹ ਵੀ ਲਾਗੂ ਨਹੀਂ ਕੀਤਾ, ਆਪਾਂ ਨੂੰ MSP ਫਸਲਾਂ ਦੇ ਉੱਤੇ ਨਹੀਂ ਦਿੱਤੀ ਜਾ ਰਹੀ, ਤੇ ਉਹਦੇ ਵਿਰੋਧ ਦੇ ਵਿੱਚ ਜਿਹੜੇ ਕਿਸਾਨ ਦਿੱਲੀ ਜਾ ਰਹੇ ਆ, ਆਪਾਂ ਉਹਨਾਂ ਦੀ ਹਮਾਇਤ ਕਰੀਏ, ਉਹਨਾਂ ਦੀ ਮਦਦ ਕਰੀਏ, ਤੇ ਇਸ ਜਿਹੜਾ ਐਜੀਟੇਸ਼ਨ ਦੇ ਵਿੱਚ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਈਏ। ਤੇ ਮੈਂ ਆਪਣੇ ਵੱਲੋਂ ਮਰਦੇ ਦਮ ਤੱਕ ਕਿਸਾਨਾਂ ਦੇ ਨਾਲ ਖੜਾ ਰਹੂੰਗਾ। ਧੰਨਵਾਦ।